ਰਾਤ ਦਾ ਸਮਾਂ ਕੋਈ ਲਗਭਗ ਦਸ ਵੱਜ ਚੁੱਕੇ ਆ ਤੇ ਸਾਨੂੰ ਸਤਲੁਜ ਦਰਿਆ ਦੇ ਕੰਢੇ ਜੋ ਬੰਨ ਤੇ ਲੋਕ ਰਹਿੰਦੇ, ਲੋਕਾਂ ਤੇ ਉਹ ਇੱਕ ਸਾਨੂੰ ਇਨਫੋਰਮੇਸ਼ਨ ਆਈ ਆ ਕਿ ਪਾਣੀ ਬਹੁਤ ਚੜ੍ਹ ਰਿਹਾ। ਚਲੋ ਪਤਾ ਦੁਪਹਿਰ ਦਾ ਹੀ ਆ, ਪਰ ਸਾਨੂੰ ਇੱਕ ਘਰ ਦੀ ਕਾਲ ਆਈ ਕਿ ਹੈਪੀ ਵੀਰ ਤੇ ਕੁਝ ਸਾਧਨ ਕੋਈ ਹੈਗਾ ਤਾਂ ਲੈ ਆ। ਆਪਣੇ ਕੋਲ ਜੇ ਗੱਡੀ ਖੜੀ ਸੀ ਤੇ ਖੜਿਆ ਟਰੈਕਟਰ ਟਰਾਲੀ, ਤੇ ਅਸੀਂ ਮੌਕੇ ਤੇ ਗੱਡੀ ਕੱਢੀ ਤੇ ਇੱਕ ਉਹਨਾਂ ਦਾਣੇ ਕੱਢ ਕੇ ਲੈ ਕੇ ਆਉਣੇ ਆ ਤੇ ਇੱਕ ਲਿਆਉਣੇ ਆ ਵੀ ਨਿੱਕਾ ਮੋਟਾ ਜੋ ਸਮਾਨ ਘਰ ਦਾ ਆ ਗਿਆ ਉਹ ਲੈ ਆਵਾਂਗੇ। ਆਹ ਸਮਾਂ ਜ਼ਰੂਰ ਵਾਕਈ ਸੇਵਾ ਦਾ ਆ ਤੇ ਇਹ ਸੇਵਾ ਦਾ ਸਮਾਂ ਹੀ ਮੰਨ ਕੇ ਚੱਲੋ ਵੀ ਅਗਰ ਮਜਬੂਰੀ ਪਈ ਆ ਤੇ ਤੁਹਾਡੀ ਇਹ ਤਨ ਦੇਹੀ ਕਿਸੇ ਦੇ ਕੰਮ ਆਉਂਦੀ ਆ ਤਾਂ ਚੰਗੀ ਗੱਲ ਆ, ਆ ਜਾਣੀ ਚਾਹੀਦੀ ਹੈ ਨਾ। ਇਹ ਤੁਸੀਂ ਦੇਖ ਰਹੇ ਆ ਵੀ ਲੋਕ ਸਮਾਨ ਜਿਹੜੇ ਹੈਗੇ ਆ, ਜਿਨ੍ਹਾਂ ਸਿਰ ਮਜਬੂਰੀਆਂ ਪਈਆਂ ਉਹਨਾਂ ਨੂੰ ਪਤਾ ਹੁੰਦਾ ਵੀਰੇ। ਤੇ ਅਸੀਂ ਇਹ ਪਿੰਡ ਦੇ ਲਗਭਗ ਕੋਲ ਪਹੁੰਚ ਚੱਲੇ ਆ ਤੇ ਇੱਥੋਂ ਉਹ ਜਿਹੜੇ ਪਿੰਡ ਪਹੁੰਚੇ ਆ, ਉਹ ਪਿੰਡ ਦੇ ਵਿੱਚ ਤੁਸੀਂ ਬਹੁਤ ਸਾਰਾ ਦੇਖ ਰਹੇ ਆ ਲੋਕ ਇਕੱਠੇ ਹੋਏ ਪਏ ਆ। ਇਹ ਹੈਗਾ ਬੰਨ ਦੇ ਘਰ ਜਮਾਂ ਹੀ।
ਗਾਣੇ ਕਿਹੜੇ ਜਾਣੇ ਜੀ? ਗਾਣੇ ਗਾਣੇ ਆ ਇਹਨਾਂ ਦੇ।
ਇੱਥੋਂ ਚੱਕਾਂਗੇ ਆਪਣੇ ਦਾਣੇ। ਤੇ ਫਾਈਨਲੀ ਇਸ ਵਕਤ ਜੋ ਮਾਹੌਲ ਬੰਨ ਦਾ ਆ, ਐ ਮੂੰਹ ਕਰੀਏ ਨੂੰ, ਇਹ ਸਾਡੇ ਪਿੰਡ ਦੀ ਉਹ ਸੰਗਤ ਆ, ਮਤਲਬ ਭੋਗ ਤੇ ਵਿਆਹ ਤੇ ਬਿਨਾਂ ਪੁੱਛੇ ਪਹੁੰਚ ਲਈ ਜਨਤਾ, ਮਤਲਬ ਵਿਆਹ ਤੇ ਪੈਸੇ ਲੁੱਟਣ ਵਾਲੇ ਬੰਦੇ ਆ।
ਯਾ ਮੈਨ। ਫਿੰਗਰ ਖਾਣ।
ਤੇ ਆਹ ਪਿੰਡ ਦੇ ਜਿਹੜੇ ਯੋਧੇ ਆ, ਇਹ ਸਾਰੇ ਜਿਹੜੇ ਮਤਲਬ ਮੂੰਹ ਉਤ- ਉਤਰੇ ਹੋਏ ਇਹ ਬੰਨ ਵਾਲੇ ਆ, ਜਿਹੜੇ ਖੁਸ਼-ਖੁਸ਼ ਇਹ ਪਿੰਡ ਵਾਲੇ ਆ, ਇਹ ਸਵਾਦ ਲੈਣ ਆਏ ਆ।
ਜ਼ਿਆਦਾ ਹੀ ਆ।
ਆ ਗਿਆ ਜੀ।
ਠੀਕ ਆ, ਡੱਡਾ ਨਹੀਂ ਲੈਂਦਾ।
ਉਹ ਮੁੰਡਿਓ ਆਓ ਮਾੜਾ ਜਿਹਾ ਬੁਲਾ ਮਣਾ ਨੂੰ। ਨਹੀਂ ਤੇ ਉਹ ਪਾਇਆ ਪਿਆ ਨਾ, ਬੋਰੇ ਪਾਏ ਪਏ ਆ?
ਪਾਈਪ ਚੱਕਣੀ ਆ।
ਬਸ ਸਹੀ ਆ।
ਹਾਂਜੀ, ਟਰਾਲੀ ਦਾ ਦੇਖੋ ਹੁਣ ਕਿੱਦਾਂ ਸਮਾਨ ਉਹ ਵਿਹਲਾ ਹੋ ਗਿਆ ਉਹਦੀ।
ਨਹੀਂ ਆਪਾਂ ਪਾਵਾਂਗੇ, ਬੋਲ ਕੇ ਪਾ ਦਾਂਗੇ, ਉਹਨਾਂ ਤਾਂ ਪਾ ਦਾਂਗੇ।
ਮਾਰਾ ਹਿੰਮਤ।
ਇਹ ਉਹ ਵਕਤ ਆ ਜਿੱਥੇ ਸਾਰੇ ਭੈਣ ਭਰਾ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਖੜਦੇ। ਬਾਪੂ, ਕਿਹੜੇ ਪਿੰਡ ਤੋਂ?
ਪਿੰਡ ਸਾਡਾ ਗੌਸਪੁਰਾ, ਇੱਥੇ ਸਾਡੇ ਰਿਸ਼ਤੇਦਾਰ ਨੇ ਇੱਥੇ।
ਠੀਕ ਹੈ, ਸਮਾਨ ਚੱਕਣ ਆਏ ਹੋ ਜੀ? ਹੈਂ?
ਉਹ ਸਮਾਨ ਚੱਕਣ ਆਏ ਸੀਗੇ।
ਠੀਕ ਹੈ, ਤੇ ਕੀ ਮਾਹੌਲ ਹੈ ਪਾਣੀ ਦਾ?
ਪਾਣੀ ਦਾ ਮਾਹੌਲ ਬਹੁਤ ਜ਼ਿਆਦਾ ਹੀ ਆ।
ਠੀਕ ਹੈ, ਠੀਕ ਹੈ।
ਹੋਰ।
ਚਲੋ ਵਧੀਆ। ਸੋ ਟਰੈਕਟਰਾਂ ਦੇ ਟਰੈਕਟਰ, ਟਰਾਲੀਆਂ ਦੇ ਟਰਾਲੀਆਂ ਸਮਾਨ ਲੈਣ ਪਹੁੰਚੇ ਹੋਏ ਆ ਤਾਂ ਕਿ ਲੋਕ ਸੇਫ ਹੋ ਜਾਣ। ਹੈਂ, ਰਣੀਕ ਨੂੰ ਮਿਲੀ ਮੜਾ ਜਿਹਾ। ਇਹ ਗੱਡੀ 'ਚ ਆਪਾਂ ਜਿੰਨਾ ਕੁ ਸਮਾਨ ਰੱਖਿਆ ਸੋ ਰੱਖਿਆ ਜੀ, ਬਾਕੀ ਸੀਗਾ ਜਿਹੜਾ ਸਮਾਨ ਲਾ ਕੇ ਤੇ ਬਾਰਾ ਫੇਰ ਆ ਜਾਂਦੇ ਆ। ਤੇ ਘਰ ਦਾ ਮਾਲਕ ਜਿਹੜਾ ਲਾਣੇਦਾਰ ਆ, ਬਾਪੂ ਨਾਲ ਆਪਣੇ ਬੈਠਾ ਆ। ਬਾਪੂ, ਇਹ ਮਾਹੌਲ ਜਿਹੜਾ ਬਣਿਆ ਹੋਇਆ ਪਾਣੀ ਵਾਲਾ, ਇਸ ਤੋਂ ਪਹਿਲਾਂ ਕਦੋਂ ਬਣਿਆ ਸੀ ਇਦਾਂ ਦਾ?
ਅਠਾਸੀ ਦਾ।
ਅਠਾਸੀ ਚ, ਠੀਕ ਆ। ਉਦੋਂ ਫਿਰ ਕੀ ਮਤਲਬ ਤੁਸੀਂ ਕਿੱਦਾਂ ਮੱਤ ਮੁੱਤ ਵਾਸਤੇ ਕੌਣ ਪਹੁੰਚਿਆ?
ਮਦਦ ਪਿੰਡ ਵਾਲੇ ਜਾਂ ਆਪਣੇ ਬੇੜੀਆਂ ਤੇ ਕੱਢ ਕੇ ਲੈ ਗਏ।
ਅੱਛਾ, ਬੇੜੀ ਤੇ ਆਏ ਸੀ, ਹੈਂ?
ਹਾਂ, ਬੇੜੀਆਂ ਤੇ ਕੱਢ ਕੇ ਲੈ ਗਏ।
ਚਲੋ ਹੁਣ ਤਾਂ ਨਾਲ ਮੌਕਾ ਮਿਲ ਗਿਆ, ਗੱਡੀਆਂ ਗੁੱਡੀਆਂ ਹੁਣ ਸਾਧਨ ਵਾਧੂ ਹੋ ਗਏ ਆ। ਹਾਂ, ਅਠਾਸੀ ਜਿਹੇ ਲੋਕ ਇੰਨੇ ਸਾਧਨ ਹੈ ਵੀ ਨਹੀਂ ਸੀਗੇ।
ਨਾ, ਉਦੋਂ ਹੈ।
ਠੀਕ ਹੈ, ਓਕੇ। ਇੱਥੋਂ ਕੀ ਕਹਿੰਦੇ ਤੁਸੀਂ ਬੰਨ ਛੱਡ ਕੇ ਜਾ ਰਹੇ ਆ ਤੇ ਪਾਣੀ ਪੂਣੀ ਕਿਤੇ ਵਾਹਵਾ ਆ ਰਿਹਾ?
ਆ, ਪਾਣੀ ਬਹੁਤ ਹੈ।
ਠੀਕ ਆ, ਤੇ ਤੁਸੀਂ ਇੱਦਾਂ ਫਿਰ ਪਾਣੀ ਦੀ ਮਾਰ ਕਿੰਨੀ ਕੁ ਵਾਰ ਝੱਲੀ ਏਦਾਂ?
ਇੱਕ ਦੋ ਤੀਜੀ ਵਾਰ ਹੋ ਗਈ।
ਤੀਜੀ ਵਾਰ ਇਹਦਾ ਔਖਾ ਹੋ ਜਾਂਦਾ ਨਾ।
ਔਖਾ।
ਹੂੰ ਇਹ ਬਾਪੂ ਕਹਿੰਦਾ ਵੀ ਔਖਾ ਹੋ ਜਾਂਦਾ ਵੀ ਅਠਾਸੀ ਚ ਵੀ ਨਾ, ਵੀ ਪਹਿਲਾਂ ਇਦਾਂ ਮਾਹੌਲ ਬਣਿਆ ਸੀਗਾ ਵੀ ਉਦੋਂ ਸਾਧਨ ਨਹੀਂ ਸੀਗੇ, ਬੇੜੀਆਂ ਬੂੜੀਆਂ ਸਮਾਨ ਲੈ ਕੇ ਆਏ ਸੀਗੇ। ਹੁਣ ਤਾਂ ਸਾਧਨ ਆ ਵੀ ਹੁਣ, ਕਿਉਂਕਿ ਦੱਸਿਆ ਵੀ ਕਹਿੰਦਾ ਡੇਢ ਲੱਖ ਕਿਊਸਕ ਪਾਣੀ ਛੱਡਿਆ, ਵੀ ਗੱਡੀਆਂ ਗੁੱਡੀਆਂ ਲੈ ਕੇ, ਮੋਟਰਸਾਈਕਲ ਲੈ ਕੇ, ਕੋਈ ਟਰੈਕਟਰ ਟਰਾਲੀਆਂ ਸਭ ਕੁਝ ਲੈ ਕੇ ਪਹੁੰਚ ਕੇ ਬੰਨ ਤੇ ਲੋਕਾਂ ਸਮਾਨ ਚੱਕ ਕੇ ਲੈ ਗਏ। ਪਰ ਅਠਾਸੀ 'ਚ ਲੋਕਾਂ ਨੇ ਕਿੱਦਾਂ ਟਾਈਮ ਕੱਢਿਆ ਹੋਊਗਾ, ਇਹ ਬਹੁਤ ਔਖਾ। ਉਹਦਾ ਕਹਿੰਦੇ ਬਾਪੂ ਲੋ- ਲੋਕ ਹੀ ਬੜੇ ਮਰੇ ਸੀਗੇ।
ਹਾਂ, ਮੱਝਾਂ ਬਹੁਤ ਐਸ ਕਰਦੇ ਸੀ, ਮੱਝਾਂ ਕਿਹੜੀ ਸਾਰੀ ਮਰ ਗਈ।
ਓਏ ਹੋਏ ਹੋਏ, ਬੰਨੀਆਂ ਰਹਿ ਗਈਆਂ ਹੈਂ?
ਨਹੀਂ, ਖੋਲਤੇ ਸੀ ਤੇ ਵਿੱਚੇ ਰਹੀਆਂ ਸੀ ਰਾਤ ਬੱਕਰੇ ਖਤਮ ਹੋ ਗਏ।
ਅੱਛਾ। ਅੱਛਾ। ਹੂੰ।